ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਕ ਨਾ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀਗੀ। ਮੇਰੇ ਪਿੰਡ ਦੇ ਨਾ ਜੋ ਸਾਬਕਾ ਸਰਪੰਚ ਜਸਪਾਲ ਸਿੰਘ ਪਾਲੀ ਆ, ਉਹਨਾਂ ਦਾ ਇੱਕ ਟਰੈਕਟਰ ਸੀਗਾ ਫੋਰਡ 3600। ਉਹਨਾਂ ਨੇ ਅੱਜ ਤੋਂ ਲਗਭਗ 8-9 ਸਾਲ ਪਹਿਲਾਂ ਉਹ ਟਰੈਕਟਰ ਸੇਲ ਕਰਤਾ ਸੀਗਾ। ਹੁਣ ਮਤਲਬ ਉਹਨਾਂ ਨੇ ਉਹ ਟਰੈਕਟਰ ਦੁਬਾਰੇ ਲੈਣਾ ਏ। ਜੇ ਕੋਈ ਵੀਰ ਉਹ ਟਰੈਕਟਰ ਬਾਰੇ ਜਾਣਕਾਰੀ ਹੋਵੇ ਕਿਸੇ ਵੀਰ ਨੂੰ, ਤਾਂ ਉਹ ਸੰਪਰਕ ਕਰਨ ਮੇਰੇ ਨਾਲ। ਟਰੈਕਟਰ ਹੈਗਾ ਜੀ ਫੋਰਡ 3600, 93 ਮਾਡਲ ਆ ਉਹ, PB 12 A 9697 ਉਹਦਾ ਨੰਬਰ ਆ। ਜੇ ਕਿਸੇ ਵੀਰ ਨੂੰ ਜਾਣਕਾਰੀ ਹੋਵੇ ਤਾਂ ਦੱਸੇ, ਉਹਨੂੰ 10,000 ਰੁਪਈਆ ਇਨਾਮ ਦਾ ਦਿੱਤਾ ਜਾਊਗਾ ਪਰਿਵਾਰ ਵੱਲੋਂ। ਠੀਕ ਹੈ ਜੀ। ਮਤਲਬ ਆਪਣੀ ਚੀਜ਼ ਦਾ ਲਗਾਓ ਉਹਨਾਂ ਨੂੰ। ਕਈ ਵਾਰ ਵਕਤ ਇਹੋ ਜਿਹਾ ਆ ਜਾਂਦਾ, ਕੋਈ ਚੀਜ਼ ਵੇਚਣੀ ਵੀ ਪੈਂਦੀ ਆ। ਉਹਨਾਂ ਨੇ ਉਸ ਵਕਤ ਨਵਾਂ ਲੈਣਾ ਸੀਗਾ ਟਰੈਕਟਰ। ਹੁਣ ਉਹ ਕਹਿੰਦੇ ਵੀ ਅਸੀਂ ਟਰੈਕਟਰ ਦੁਬਾਰੇ ਲੈਣਾ ਹੈ। ਜੇ ਕਿਸੇ ਵੀਰ ਨੂੰ ਉਹਦੇ ਬਾਰੇ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸੋ, ਅਗਲੇ ਨੂੰ ਆਪਣੀ ਚੀਜ਼ ਵਾਪਸ ਮਿਲ ਜਾਵੇ। ਠੀਕ ਹੈ ਨਾ? ਬਾਕੀ ਧੰਨਵਾਦ ਜੀ ਸਾਰਿਆਂ ਦਾ। ਇੱਥੇ ਆ ਕੇ ਨਾ ਕਿਸਾਨ ਨੂੰ ਮਾਰ ਪੈਂਦੀ ਆ। ਸਾਰੀ ਰਾਤ ਵਿੱਚ ਗਾਇਆਂ ਨੇ ਗਾਹ ਪਾਇਆ। ਸਵੇਰੇ ਆ ਕੇ ਦੇਖਿਆ ਜਦ ਬੈਠੀਆਂ ਦੀਆਂ ਵਿੱਚ, ਫਿਰ ਕੱਢੀਆਂ ਹੌਲੀ ਹੌਲੀ। ਗਿੱਲਾ ਖੇਤ ਤਾਂ ਗੁੰਨ ਕੇ ਸਿੱਟਤਾ। ਜੇ ਕੁਛ ਕਹਿੰਦੇ ਆ ਜਾਂ ਮਾਰਦੇ ਕੁੱਟਦੇ ਆ, ਫਿਰ ਇਹ ਇਹਨਾਂ ਦੀ ਇਹ ਮਾਂ, ਜਿਹੜੇ ਜਿਨ੍ਹਾਂ ਦੀ ਮਾਂ ਏ, ਫਿਰ ਟੱਪਣ ਲੱਗ ਜਾਂਦੇ ਆ, ਕਹਿੰਦੇ ਸਾਡੀ ਮਾਂ ਕੁੱਟੀ ਮਾਰੀ। ਦੇਖੋ, ਇਹ ਨੁਕਸਾਨ ਨਹੀਂ ਹੈ? ਕਿੰਨਾ ਨੁਕਸਾਨ ਆ। ਇਹ ਲਗਭਗ 4 ਵਿੱਘੇ ਜਗ੍ਹਾ ਏ, ਗੁੰਨ ਕੇ ਸਿੱਟਤੀ। ਬਾਕੀ ਧੰਨਵਾਦ ਜੀ ਸਾਰੇ ਦੋਸਤਾਂ ਦਾ ਇੰਨਾ ਪਿਆਰ ਦੇਣ ਲਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।